ਸਾਥੀਓ, ਇਸ ਸਮੇਂ ਅਸੀਂ ਰਾਹੋਂ ਵਿਖੇ ਮੌਜੂਦ ਆ। ਫਿਲੌਰ ਰੋਡ ਹੈ ਇਹ, ਔਰ ਇੱਥੇ ਇੱਕ ਘਸਮਾਨ ਹੈ ਜਿਹੜਾ ਪਿਛਲੇ ਪੰਜ ਸਾਲਾਂ ਤੋਂ ਚੱਲ ਰਿਹਾ ਹੈ। ਜਿਹੜੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਹੋਈਆਂ ਸੀ, ਉਸ ਤੋਂ ਪਹਿਲਾਂ ਦੀ ਇਹ ਦਿੱਕਤ ਦਿਖਾਈ ਜਰਾ। ਆ ਪਾਣੀ ਜਿਹੜਾ ਹੈ ਇੱਥੇ ਏਦਾਂ ਹੀ ਖੜਾ ਹੈ। ਟੈਂਪਰੇਰੀ ਕਹਿੰਦੇ ਮਾੜੀ ਜੀ ਟਕੋਰ ਕਰ ਜਾਂਦੇ ਆ, ਲੇਕਿਨ ਉਸ ਤੋਂ ਬਾਅਦ ਪਰਨਾਲਾ ਉੱਥੇ ਦਾ ਉੱਥੇ।
ਵੀ ਇੱਥੇ ਉਹਨਾਂ ਨੂੰ ਨਿਕਾਸ ਪੂਰਾ ਦੇਣ। ਹੁਣ ਦੇਖ ਲਓ, ਥੋੜੇ ਦਿਨ ਹੋ ਗਏ ਮੇਰੀ ਸੱਸ ਪੂਰੀ ਹੋਈ ਨੂੰ, ਅਸੀਂ ਇੱਥੋਂ ਪਾਣੀ ਗੰਦੇ ਚ ਲੰਘਾ ਕੇ ਲੈ ਗਏ ਆ। ਉਹ ਪਰਾਂ ਗੇਟ ਲੱਗਾ ਹੋਇਆ, ਸਾਡਾ ਗੇਟ ਕਿਸੇ ਨੇ ਖੋਲਿਆ। ਅਸੀਂ ਇਸ ਵਿੱਚੋਂ ਗੰਦੇ ਪਾਣੀ ਚ ਲੰਘਾ ਕੇ ਲੈ ਕੇ ਗਏ ਆ ਮੇਰੀ ਸੱਸ।
ਮਤਲਬ ਮਤਲਬ ਭੈਣ ਉਹਨਾਂ ਦੀ ਪੀੜ ਨੂੰ ਸਮਝੀਏ, ਆਖਰੀ ਯਾਤਰਾ ਆ ਟੱਟੀਆਂ ਵਿੱਚ ਦੀ ਲੰਘੀ ਆ, ਤੇ ਇਹਨਾਂ ਦੇ ਦਿਲ ਦੀ ਪੀੜ ਸਮਝੋ।
ਹਾਂਜੀ, ਇੱਥੋਂ ਲੱਗੀ। ਸਾਨੂੰ ਪੁੱਛ ਕੇ ਦੇਖੋ, ਸਾਡੇ ਰਿਸ਼ਤੇਦਾਰ ਆਏ ਨੇ, ਉਹ ਕਹਿੰਦੇ ਤੁਸੀਂ ਇੰਨੀ ਗੰਦਗੀ 'ਚ ਰਹਿ ਰਹੇ ਹੋ।
ਤੋਂ ਪਹਿਲਾਂ।
ਸਾਨੂੰ ਇੰਨੀ ਸ਼ਰਮ ਆਂਦੀ ਭਾਜੀ।
ਅੱਛਾ, ਸ਼ਰਮ ਨਾਲ ਡੁੱਬ ਕੇ ਚੁੱਲੂ ਭਰ ਪਾਣੀ ਜੀ ਕਹਿੰਦੇ ਨਾ, ਸ਼ਰਮ ਨਾਲ ਡੁੱਬ ਕੇ ਨੱਕ ਇਹਨਾਂ ਨੂੰ ਪ੍ਰਸ਼ਾਸਨ ਨੂੰ ਡੁਬਾਉਣਾ ਚਾਹੀਦਾ।
ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਭਾਜੀ। ਥੋੜੇ ਦਿਨ ਹੋਏ ਅਸੀਂ ਚਾਰ ਪੰਜ ਅਸੀਂ ਗਏ ਆਂ ਕਮੇਟੀ ਘਰ, ਕਹਿੰਦੇ ਅਸੀਂ ਤੁਹਾਡਾ ਠੀਕ ਕਰ ਦਿੰਦੇ ਆ, ਆਹ ਕਰਕੇ ਗਏ ਨੇ, ਆਹ ਦੇਖੋ।
ਸ਼ਰਮਸਾਰ ਪਰ ਆਮ ਲੋਕਾਂ ਨੂੰ ਹੋਣਾ ਪੈ ਰਿਹਾ। ਕੋਈ ਨਾ ਮਾਤਾ ਜੀ ਦੇ ਕਹਿੰਦੇ ਲੱਤ ਵੀ ਟੁੱਟ ਗਈ।
ਇਹ ਮੇਰੀ ਲੱਤ ਟੁੱਟੀ ਐ ਇੱਥੋਂ, ਇਹ ਬਾਂਹ ਟੁੱਟੀ ਐ, ਵੇਖ ਲਓ।
ਇਸੇ ਕਰਕੇ।
ਹਾਂ ਹਾਂ ਇੱਥੋਂ ਮੈਂ ਡਿੱਗ ਕੇ ਆ ਮੈਨੂੰ ਚੱਕ ਕੇ ਮੁੰਡੇ ਲੈ ਗਏ, ਇਹ ਮੁੰਡਾ ਲੈ ਗਿਆ ਚੱਕ ਕੇ। ਇਹ ਸੈਣੀ ਹਸਪਤਾਲ ਮੈਨੂੰ ਇਹ ਚੱਕ ਕੇ ਲੈ ਗਿਆ। ਹਾਂ।
ਇਹ ਦੇਖੋ ਜੀ, ਸਾਡਾ ਕਿੰਨਾ ਗੰਦ ਆ ਹੈ, ਸਾਡੇ ਕੋਲੋਂ ਲੰਘਿਆ ਨਹੀਂ ਜਾਂਦਾ, ਸਿਆਣੇ ਬੰਦੇ ਆ ਹੈ, ਸਾਡੀਆਂ ਲੱਤਾਂ ਸਭ ਭਰ ਜਾਂਦੀਆਂ ਗਾਰੇ ਨਾਲ ਹੈ। ਕਿਆ ਕਰੀਏ? ਕਮੇਟੀ ਨੂੰ ਕੋਈ ਜਾਂਦੇ ਆ, ਸਾਡੀ ਸੁਣਦੇ ਹੀ ਨਹੀਂ ਹੈਗੇ, ਕੋਈ ਵਾਰ ਨਹੀਂ, ਇੱਕ ਵਾਰ ਨਹੀਂ ਸੁਣਦੇ ਹੈਗੇ।